ਅੱਜ ਪਹੁੰਚੇ ਹੋਏ ਜੀ ਪਿੰਡ ਛਜਲਵੱਡੀ। ਪਿੰਡ ਛਜਲਵੱਡੀ ਦੇ ਅਨੋਖਾ ਮਸਲਾ ਜਿਹੜਾ ਸਾਹਮਣੇ ਆ ਰਿਹਾ ਹੈ ਕਿ ਦੱਸਿਆ ਜਾ ਰਿਹਾ ਕੁਝ ਵਿਅਕਤੀਆਂ ਨੇ ਨਸ਼ਿਆਂ ਦੇ ਕਾਰਨ, ਜੋ ਕਿਹਾ ਜਾ ਰਿਹਾ ਪਿੰਡ ਵਾਲਿਆਂ ਵੱਲੋਂ ਕਿ ਝਗੜੇ ਤੋਂ ਹੋਏ ਕਾਰਨ, ਤੋਂ ਉਹਨਾਂ ਲੋਕਾਂ ਵੱਲੋਂ ਗੁਰਦੁਆਰੇ ਦੇ ਉੱਤੇ ਵੱਡੀ ਪੱਧਰ ਤੇ ਆ ਵੇਖੋ ਕਿੱਦਾਂ ਇੱਟ ਰੋੜਾ ਚਲਾਇਆ ਤੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਜਿਹੜੇ ਪਹੁੰਚੇ ਹੋਏ ਆ। ਹੁਣ ਕਈ ਜਿਹੜੇ ਇੱਥੇ ਬੀਬੀਆਂ ਜਾਂ ਸਾਰੇ ਸਰਪੰਚ ਹੋਰ ਜਿੰਨੇ ਵੀ ਹੈਗੇ ਆ, ਉਹ ਸਾਰੇ ਤੁਹਾਨੂੰ ਵਿਖਾਉਂਦੇ ਆ ਕਿ ਇੱਧਰ ਵੇਖੋ ਗੁਰਦੁਆਰੇ ਦੇ ਅੰਦਰ ਕਿੰਨਾ ਇੱਟ ਰੋੜਾ ਚੱਲਿਆ ਹੋਇਆ, ਸਾਰੇ ਰੋੜੇ ਖਿਲਰੇ ਹਾਲੇ ਦਿਖਾਈ ਦਿੰਦੇ ਉਸੇ ਤਰ੍ਹਾਂ। ਤੇ ਆਪਾਂ ਵੇਖਦੇ ਇੱਥੇ ਸਾਰਿਆਂ ਨੂੰ ਪੁੱਛਦੇ ਆ ਕਿ ਕੀ ਚੱਕਰ ਹੈ ਇੱਥੇ, ਕਿਉਂ ਇੱਥੇ ਲੋਕ ਇਕੱਠੇ ਹੋਏ ਆ। ਦੱਸਿਆ ਜਾ ਰਿਹਾ ਕਿ ਇੱਥੇ ਨਸ਼ੇ ਜਿਹੜੇ ਬਿਲਕੁਲ ਨਹੀਂ ਰੁਕ ਰਹੇ ਤੇ ਗੁਰੂ ਘਰ ਦੀ ਜਿਹੜੀ ਬੇਅਦਬੀ ਕੀਤੀ ਗਈ ਆ, ਵੇਖੋ ਕਿਸ ਤਰ੍ਹਾਂ ਨਿਸ਼ਾਨ ਸਾਹਿਬ ਦੇ ਉੱਤੇ ਇੱਟਾਂ ਰੋੜੇ ਚਲਾਏ ਗਏ ਆ। ਇਹ ਵੇਖੋ ਬੋਤਲਾਂ ਵੀ ਵਿੱਚ ਲਾਈਆਂ ਗਈਆਂ ਵਿੱਚ ਨਸ਼ੇ ਵਾਲੀਆਂ, ਕਿਹਾ ਜਾ ਰਿਹਾ ਕਿ ਸ਼ਰਾਬ ਦੀਆਂ ਬੋਤਲਾਂ। ਇਹ ਵੇਖੋ ਸਾਰੇ ਜਿਹੜੇ ਗੁਰਦੁਆਰੇ ਦੇ ਵਿੱਚ ਰੋੜੇ ਰੋੜੇ ਵਿਖਾਈ ਦੇ ਰਹੇ। ਉਹਨਾਂ ਦਾ ਕੀ ਚੱਕਰ ਆ?
ਅੰਦਰ ਵੀ ਟੁੱਟੀਆਂ ਜੇ ਬੋਤਲਾਂ ਸ਼ਰਾਬ ਦੀਆਂ।
ਗੁਰਦੁਆਰੇ ਦੇ ਅੰਦਰ ਆ,
ਆ ਗੁਰੂ ਘਰ ਦੇ ਨਾਲ ਉਹ ਬਰਾਂਡੇ।
ਠੀਕ ਹੈ। ਆਹ ਵੇਖੋ ਅੰਦਰ ਤੱਕ ਜਿਹੜੇ ਬੋਤਲਾਂ ਦੇ ਕੱਚ ਖਿਲਰੇ ਰੋੜੇ ਜਿਹੜੇ ਦਿਖਾਈ ਰਹੇ ਆ। ਇਹ ਆ ਪਿੰਡ ਛਜਲਵੱਡੀ ਦਾ ਗੁਰਦੁਆਰਾ। ਤੇ ਆਪਾਂ ਇੱਥੇ ਸਰਪੰਚ ਸਾਹਿਬ ਨੂੰ ਪੁੱਛਦੇ ਵੀ ਕੀ ਚੱਕਰ ਕੀ ਹੈ। ਹਾਂਜੀ ਸਰਪੰਚ ਸਾਹਿਬ, ਤੁਸੀਂ ਇਹ ਦੱਸੋ ਵੀ ਆ ਤੁਹਾਡੇ ਪਿੰਡ ਛਜਲਵੱਡੀ ਦਾ ਜਿਹੜਾ ਰਾਤ ਆ ਕਹਿੰਦੇ ਆ ਗੁਰਦੁਆਰੇ 'ਚ ਇੰਨਾ ਇੱਟ ਰੋੜਾ ਚੱਲਿਆ, ਕੀ ਚੱਕਰ ਕੀ ਹੈ?
ਇਹ ਜੀ ਖਾਲਸਾ ਜੀ ਗੱਲ ਇਹ ਆ ਵੀ ਇੱਕ ਪਾਸੇ ਨਸ਼ਾ ਤਸਕਰ ਆ ਤੇ ਇੱਕ ਪਾਸੇ ਰੋਕਣ ਵਾਲੇ ਆ।
ਹੂੰ ਹੂੰ ਹੂੰ
ਨਸ਼ਾ ਤਸਕਰ ਜਿਹੜਾ ਵਾ ਉਹ ਤਿੰਨ ਚਾਰ ਪਰਿਵਾਰ ਆ ਬਸ, ਤਿੰਨ ਚਾਰ ਘਰ ਲਾ ਲਓ, ਤੇ ਬਾਕੀ ਇੱਕ ਬੰਨੇ ਸਾਰਾ ਜਾਂ ਪੱਤੀ ਇੱਕ ਪਾਸੇ ਸਾਰੀ, ਜਿਨ੍ਹਾਂ ਦੇ ਬੱਚੇ ਨਸ਼ਿਆਂ 'ਚ ਗਲਤਾਨ ਹੋ ਗਏ ਆ ਤੇ ਕਈ ਮਰ ਚੁੱਕੇ ਆ ਤੇ ਕਈ ਹੁਣ ਭੇਟ ਚੜ੍ਹਨੀ ਵਾਲੇ ਆ, ਮਤਲਬ ਐਂਡ ਤੇ ਗਏ ਆ।
ਹੂੰ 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 ਹੂੰ
ਤੇ ਨਿੱਕੇ ਨਿੱਕੇ ਦਸਾਂ ਦਸਾਂ ਸਾਲਾਂ ਦੇ ਜਿਹੜੇ ਬੱਚੇ ਆ ਨਾ, ਦਸਾਂ ਦਸਾਂ ਸਾਲਾਂ ਦੇ, ਗਿਆਰਾਂ ਬਾਰਾਂ ਬਾਰਾਂ ਸਾਲਾਂ ਦੇ, ਉਹਨਾਂ ਨੂੰ ਇਹ ਬਰਗਰਾਂ ਦੇ ਲਾਲਚ ਦੇ ਕੇ, ਕੁਝ ਹੋਰ ਦੇ ਕੇ ਖਾਣ ਪੀਣ ਦੇ, ਉਹਨਾਂ ਨੂੰ ਇਹ ਆਂਦੇ ਆ ਵੀ ਆਹ ਨਾਗ ਫਲਾਨੇ ਥਾਂ ਫੜਾਇਆ, ਆਹ ਫਲਾਨੇ ਨੂੰ ਫੜਾਇਆ, ਇੱਧਰ ਦੇ ਆ, ਉੱਧਰ ਦੇ ਆ।
ਹੂੰ ਹੂੰ ਹੂੰ
ਉਹ ਮਾਵਾਂ ਪਿੱਟੀਆਂ ਸਾਡੇ ਕੋਲ ਆਣ ਕੇ।
ਹੂੰ ਹੂੰ
ਤੇ ਐਸਐਚਓ ਸਾਹਿਬ ਨੂੰ ਜਦੋਂ ਆਖੀਏ ਤਾਂ ਗਾੜੀਓਂ ਆਂਦਾ ਵੀ ਮੈਂ ਆਪਣੇ ਪੁੱਤ ਦੀ ਦੋ ਪੁੱਤ ਮੈਂ ਸਹੁੰ ਖਾ ਲੈਂਦਾ, ਤੇ ਮੈਂ ਨਾ ਵੀ ਸਹੁੰ ਤੇ ਮੈਂ ਵੀ ਖਾ ਲੈਂਦਾ, ਆ ਚੱਲੀਏ ਜਿੱਥੇ ਖਾਣੀ ਉੱਥੇ ਖਾ ਲੈਂਦੇ ਆ। ਉਹ ਅਸੀਂ ਨਹੀਂ ਆਂਦੇ ਵੀ ਐਸਐਚਓ ਪੈਸੇ ਲੈਂਦਾ, ਪਰ ਲੋ ਇਹ ਲੋਕਾਂ ਨੂੰ ਆਂਦਾ ਵੀ ਐਸਐਚਓ ਪੁਲਿਸ ਬੱਧੀ, ਮੈਂ ਮੈਂ ਪੰਜਾਹ ਹਜ਼ਾਰ ਦਾ ਪੈਟਰੋਲ ਪਵਾ ਕੇ ਦਿੰਦਾ, ਪੰਜਾਹ ਹਜ਼ਾਰ ਦਾ, ਤੇ ਮੈਂ ਕਹਿੰਦਾ ਪੈਟਰੋਲ ਹੀ ਮਹੀਨੇ ਦਾ ਪਵਾ ਦਿੰਦਾ ਉਹਨਾਂ ਨੂੰ, ਤੇ ਬਾਕੀ ਕਹਿੰਦਾ ਮੈਂ ਬੜਾ ਕੁਝ ਦਿੰਦਾ ਉਹਨਾਂ ਨੂੰ, ਉਹ ਮੇਰੇ ਮੈਨੂੰ ਮੇਰਾ ਕੁਝ ਨਹੀਂ ਵਿਗਾੜ ਸਕਦੇ।
ਹੂੰ
ਤੇ ਇਹ ਗੱਲਾਂ ਬਾਤਾਂ ਨੇ। ਆਹ ਵੇਖੋ ਰਾਤੀ ਇੱਟ ਰੋੜਾ ਇੰਨਾ ਚਲਾਇਆ ਇਹਨਾਂ ਨੇ ਨਸ਼ਾ ਤਸਕਰਾਂ ਨੇ। ਆਹ ਵੇਖੋ ਗੁਰੂ ਘਰ ਦਾ ਕੀ ਹਾਲ ਕੀਤਾ, ਸ਼ਰਾਬ ਦੀਆਂ ਬੋਤਲਾਂ ਕੱਚ ਦੀਆਂ, ਉਹ ਵੇਖੋ ਉਹ ਤਾਂ ਪੀ ਪੀ ਕੇ ਉਹ ਵੀ ਮਾਰੀਆਂ।
ਹੂੰ
ਤੇ ਉਹ ਉਹ ਗਾੜੀ ਗੁਰੂ ਘਰ ਦਾ ਵੇਖੋ ਇੱਧਰ ਕੰਧ ਕੰਧ ਤੇ ਨਿਸ਼ਾਨ ਪਏ ਆ, ਆ ਸ਼ਰਾਬ ਦੀਆਂ ਕੱਚ ਦੀਆਂ ਬੋਤਲਾਂ ਖਿਲਰੀਆਂ ਹੋਈਆਂ।
ਹੂੰ
ਤੇ ਅਸੀਂ ਕਹਿਣ ਡਏ ਆ ਵੀ ਇਹਨਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਉਲਟਾ ਜਿਹੜਾ ਐਸਐਚਓ ਉਹ ਗਾੜੀ ਆਖੀ ਜਾਂਦਾ ਇਹ ਪਾਰਟੀ ਬਾਜੀ ਹੈ ਜੀ। ਮੈਂ ਗੁਰੂ ਆ ਗੁਰੂ ਘਰ ਖਲੋਤਾ, ਜੇ ਮੇਰੇ ਮਨ 'ਚ ਪਾਰਟੀ ਬਾਜੀ ਹੋਵੇ ਤਾਂ ਮੇਰਾ ਥੇ ਹੋ ਜੇ, ਜੇ ਮੇਰੇ ਮਨ 'ਚ ਇੱਕ ਪਾਸ ਵੀ ਪਰਸੈਂਟ ਵੀ ਪਾਰਟੀ ਬਾਜੀ ਹੋਵੇ, ਜੇ ਨਸ਼ਾ ਨਾ ਵੇਚਦਾ, ਮੈਂ ਨਾ ਵੀ ਕੋਈ ਵੀ ਹੋਵੇ, ਭਾਵੇਂ ਮੇਰਾ ਭਰਾ ਹੀ ਹੋਵੇ, ਮੈਂ ਉਹਦੇ ਬਰਖਲਾਫ ਨਸ਼ੇ ਦੇ ਮਸਲੇ 'ਚ। ਪਰ ਇਹ ਉਲਟਾ ਐਸਐਚਓ ਆਂਦਾ ਪਾਰਟੀ ਬਾਜੀ ਆ। ਮੈਂ ਪਾਰਟੀ ਬਾਜੀ ਦੱਸੇ ਨਸ਼ਾ ਤਸਕਰ ਸਾਡੀ ਕੀ ਪਾਰਟੀ ਬਾਜੀ ਆ? ਉਹਦੇ ਮਗਰ ਹੈ ਕੌਣ ਆ? ਆ ਸਾਰਾ ਮਹੱਲਾ ਇੱਕ ਪਾਸੇ ਆ ਤੇ ਤਿੰਨ ਘਰ ਇੱਕ ਪਾਸੇ ਆ।
ਉਹਦੇ ਉਹਦੇ ਮਗਰ ਕੋਲ ਇਹੋ ਜਿਹੇ ਬੰਦੇ ਨਾਲ ਕੀ ਪਾਰਟੀ ਬਾਜੀ ਹੁੰਦੀ ਸਾਡੀ ਜੀ?
ਹੁਣ ਤੁਹਾਂ ਕੋਈ ਲਿਖਤੀ ਦਰਖਾਸਤ ਦਿੱਤੀ ਪੁਲਿਸ ਨੂੰ?
ਮੈਂ ਇਹ ਰਿਪੋਰਟ ਭੇਜੀ ਆ ਜੀ। ਅਸੀਂ ਬਾਈ ਨੇਮ ਮੈਂ ਜਾ ਕੇ ਥਾਣੇ ਆਖਿਆ ਸੀ, ਪਰ ਉਹ ਥਾਣੇਦਾਰ ਵੀ ਉਦੋਂ ਵੀ ਆਂਦਾ ਸੀ ਵੀ ਐਸਐਚਓ ਵੀ ਅਹ, ਵੀ ਤੁਸੀਂ ਪ੍ਰੂਫ ਦਿਓ। ਮੈਂ ਪ੍ਰੂਫ ਦੱਸ ਤੁਸੀਂ ਲੱਭਣੇ ਆ, ਤਨਖਾਹਾਂ ਤੁਸੀਂ ਲੈਣ ਦੇ, ਦੱਸੋ ਪ੍ਰੂਫ ਅਸੀਂ ਦੇਣੇ? ਅਸੀਂ ਤੁਹਾਨੂੰ ਦੱਸਣ ਦੇ ਆ, ਵੇਚਣ ਦੇ ਆ। ਸਾਰਾ ਮਹੱਲਾ ਵੇਖੋ, ਬੀਬੀਆਂ ਅੱਜ ਇੱਧਰ ਦੇਖੋ, ਬੀਬੀਆਂ ਬੈਠੀਆਂ ਪਿੱਛੇ ਦਰੀ ਵਿਛਾ ਕੇ। ਹਾਂਜੀ, ਤੇ ਕਹਿਣ ਦਾ ਮੇਰਾ ਮੀਨਿੰਗ ਹਜੇ ਵੀ ਆ ਸਬੂਤ ਆ ਸਬੂਤ ਹੀ ਆ ਜੀ। ਆ ਸਾਰਾ ਲੋਕ ਆ ਸਾਰੇ ਲੋਕ ਸਬੂਤ ਹੀ ਆ ਜੀ।
ਪਾ ਪਾ ਕੇ ਪਾਈਆਂ।
ਪਿਛਲੇ ਸਾਲ ਸਬੂਤ ਸਮੇਤ ਵੀ ਵੀਡੀਓ ਪਾਈ ਸੀ, ਪਰ ਇੱਥੇ ਕੋਈ ਵੀ ਸਾਨੂੰ ਸਾਨੂੰ ਇਹਨਾਂ ਨੇ ਕਹਿਤਾ ਸੀ ਵੀ ਇਹ ਫੇਕ ਵੀਡੀਓ ਪਾਈ ਆ।
ਖਾਲਸਾ ਜੀ, ਆਹ ਸਾਰੇ ਸਬੂਤ ਹੀ ਆ ਵੇਖੋ। ਇਹ ਉਲਟਾ ਨਾ ਇਹ ਪ੍ਰਸ਼ਾਸਨ ਰਲਿਆ।
ਸਾਨੂੰ ਕਹਿੰਦੇ ਵੀ ਇਹ ਫੇਕ ਵੀਡੀਓ ਆ। ਇਹਨਾਂ ਨੇ ਆਣ ਕੇ ਸਾਨੂੰ ਫੇਕ ਕਰਾਰ ਕਰਕੇ ਤੇ ਫੇਰ ਉਦਾਂ ਹੀ ਉਹ ਮੁੱਛਾਂ ਨੂੰ ਵੱਟ ਦਿੰਦੇ ਰਹੇ। ਇਹੋ ਗੱਲ ਕਹਿੰਦੇ ਰਹੇ ਵੀ ਸਾਡਾ ਮੂਤ ਨਹੀਂ ਲੰਘ ਸਕਦੇ, ਜਿੱਥੋਂ ਤੱਕ ਜਿਹੜੇ ਜਿੱਥੋਂ ਤੱਕ ਤੁਹਾਡਾ ਜ਼ੋਰ ਲੱਗਦਾ ਲਾ ਲਓ।
ਠੀਕ।